ਦੋਸਤੋ, ਆਪਾਂ ਇੱਕ ਵੀਡੀਓ ਪਾਈ ਸੀਗੀ ਟੂਲ ਦੀ ਫੁਲਕਾਰੀ ਦੇ ਤੇ ਬਹੁਤ ਭੈਣਾਂ ਨੇ ਕਮੈਂਟ ਕੀਤੇ ਸੀਗੇ ਵੀ ਇਹ ਤੁਸੀਂ ਕਿੱਥੋਂ ਰੈਡੀ ਕਰਵਾਈ ਹੈਗੀ। ਉਹ ਤਾਂ ਮੈਨੂੰ ਦਿੱਤੀ ਹੋਈ ਸੀ ਜੀ ਮੇਰੀ ਮੰਮੀ ਨੇ, ਤੇ ਪਰ ਆਪਾਂ ਇੱਕ ਉਹਦੇ ਨਾਲ ਹੀ ਮਿਲਦੀ ਜੁਲਦੀ ਆਹ ਵਾਲੀ ਰੈਡੀ ਕਰਵਾਈ ਹੈ ਜੀ ਟੂਲ ਦੀ ਫੁਲਕਾਰੀ। ਤੁਸੀਂ ਦੇਖ ਸਕਦੇ ਹੋ ਵੀ ਵਰਕ ਕਿੰਨਾ ਸੋਹਣਾ ਕੀਤਾ ਹੋਇਆ ਹੈਗਾ। ਤੇ ਆਪਾਂ ਆਏ ਸੀ ਜੀ ਅੱਜ ਸਤਿਗੁਰ ਬੁਟੀਕ ਤੇ, ਮੇਰੀ ਭੈਣ ਰੁਪਿੰਦਰ ਕੌਰ ਦਾ, ਸਾਡੇ ਪਿੰਡੋਂ ਹੀ ਨੇ ਜੀ ਸੁਖਲੱਦੀ ਤੋਂ, ਤੇ ਬਹੁਤ ਸੋਹਣਾ ਇਹ ਕੰਮ ਕਰਦੇ ਨੇ ਜੀ। ਜਿਹੜਾ ਵਰਕ ਆ ਤੁਸੀਂ ਦੇਖ ਸਕਦੇ ਹੋ। ਤੇ ਭੈਣ, ਤੁਸੀਂ ਮੈਨੂੰ ਦਿਖਾਓਗੇ ਵੀ ਕਿਹੜਾ ਕਿਹੜਾ ਜਿਹੜਾ ਵਰਕ ਚੱਲਦਾ ਹੈਗਾ? ਜਿਵੇਂ ਆਹ ਆ ਗਿਆ ਜੀ ਹੈਂਡ ਵਰਕ ਹੈ ਨਾ ਦੀ?
ਹਾਂਜੀ ਦੀਦੀ, ਇਹ ਵਾਲੇ ਜਿਹੜੇ ਸੂਟ ਹੈਗੇ ਆਪਾਂ ਹੈਂਡ ਵਰਕ ਦੀ ਕਲੈਕਸ਼ਨ ਦੇ ਵਿੱਚ ਆਪਾਂ ਰੈਡੀ ਕੀਤੇ ਹੈਗੇ ਵੈਡਿੰਗ ਸੀਜ਼ਨ ਨੂੰ ਮੁੱਖ ਰੱਖਦੇ ਹੋਏ।
ਹਾਂਜੀ।
ਤੇ ਇਸ ਤੋਂ ਬਾਅਦ ਜਿਹੜਾ ਇਹ ਵਾਲਾ ਸੂਟ ਦੇਖ ਰਹੇ ਹੋ ਦੀਦੀ, ਇਹ ਵੀ ਹੈਂਡ ਵਰਕ ਦਾ ਹੀ ਹੈਗਾ।
ਠੀਕ ਹੈ ਜੀ। ਤੇ ਦੀ ਇਹ ਹੁਣ ਜਿਵੇਂ ਆਪਾਂ ਨੂੰ ਐਵੇਂ ਹੁੰਦਾ ਵੀ ਵਰਕ ਬਾਹਰੋਂ ਕਰਵਾਉਣਾ, ਆਪਣੇ ਕਾਰੀਗਰ ਖੁਦ ਦੇ ਨੇ ਜੀ ਕਾਰੀਗਰ?
ਹਾਂਜੀ ਹਾਂਜੀ ਦੀਦੀ, ਆਪਣੇ ਸਾਰੇ ਖੁਦ ਦੇ ਕਾਰੀਗਰ ਹੈ। ਹੈਂਡ ਵਰਕ, ਆਰੀ ਵਰਕ, ਪੇਂਟਿੰਗ, ਆਪਾਂ ਮਸ਼ੀਨ ਵਰਕ ਸਾਰਾ ਆਰਡਰ ਆਪਾਂ ਇੱਥੇ ਹੀ ਤਿਆਰ ਕਰਦੇ ਹਾਂ।
ਹਾਂਜੀ, ਤੇ ਦੋਸਤੋ, ਆਪਾਂ ਇੱਕ ਆਹ ਸੂਟ ਵੀ ਸਟਿਚ ਕਰਾਇਆ ਸੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਜਿਹੜਾ ਵਰਕ ਕੀਤਾ ਹੋਇਆ ਹੈਗਾ। ਸੋ ਭੈਣ ਆ ਜਿਹੜੀ, ਮੈਂ ਜਦੋਂ ਵੀ ਕਹਿ ਦਾਂ ਵੀ ਭੈਣੇ ਮੈਨੂੰ ਸੂਟ ਚਾਹੀਦਾ, ਤਾਂ ਬਹੁਤ ਸੋਹਣੇ ਸੋਹਣੇ ਮੈਨੂੰ ਕਹਿ ਸਕਦੇ ਆ ਵੀ ਸੂਟ ਰੈਡੀ ਕਰਕੇ ਦਿੰਦੇ ਨੇ। ਤੇ ਇੱਧਰ ਤੁਸੀਂ ਸਾਰੀ ਕਲੈਕਸ਼ਨ ਦੇਖ ਸਕਦੇ ਹੋ, ਜਿਵੇਂ ਹੁਣ ਹੈਂਡ ਵਰਕ ਚੱਲ ਰਿਹਾ ਜ਼ਿਆਦਾਤਰ, ਆਹ ਵਾਲੀਆਂ ਚੀਜ਼ਾਂ ਹੀ ਦੇਖੋ ਕਿੰਨੀਆਂ ਸੋਹਣੀਆਂ ਤਿਆਰ ਕੀਤੀਆਂ ਹੋਈਆਂ ਨੇਗੀਆਂ। ਇਸ ਤੋਂ ਇਲਾਵਾ ਜਿਵੇਂ ਆਹ ਆ ਗਿਆ ਜੀ, ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਸੋ ਭੈਣੇ ਜਿਵੇਂ
ਇਹ ਵਾਲਾ ਸੂਟ ਭੈਣੇ ਆਪਣੇ ਇੱਕ ਸਪੈਸ਼ਲ ਕਸਟਮਰ ਆ ਜਿਹੜੇ ਆਪਣੇ ਨਾਲ ਹੀ ਪਿੰਡ ਆ ਬਾਗਾ, ਉਹਨਾਂ ਨੇ ਰੈਡੀ ਕਰਵਾਇਆ ਹੈਗਾ, ਬਹੁਤ ਸੋਹਣਾ ਸੂਟ ਰੈਡੀ ਹੋਇਆ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜਿਵੇਂ ਆਹ ਫੁਲਕਾਰੀਆਂ ਆ ਗਏ ਜੀ, ਬਾਗ ਆ ਗਏ, ਤੇ ਇਹ ਵੀ ਤੁਸੀਂ ਜਿਵੇਂ ਹੁਣ ਵਿਆਹ ਦਾ ਸੀਜ਼ਨ ਚੱਲਦਾ ਜੀ ਤੇ ਆਪਾਂ ਨੂੰ ਹੁੰਦਾ ਵੀ ਬਾਗ ਫੁਲਕਾਰੀਆਂ ਰੈਡੀ ਕਰਵਾਉਣਾ, ਤੇ ਉਹ ਵੀ ਤੁਸੀਂ ਆਰਡਰ ਤੇ ਕਰਵਾ ਸਕਦੇ ਹੋ। ਬਹੁਤ ਸੋਹਣੀ ਜਿਹੜੀ ਕਲੈਕਸ਼ਨ ਤੁਸੀਂ ਦੇਖ ਸਕਦੇ ਹੋਗੇ। ਤੇ ਸੂਟ ਇੱਧਰ ਵੀ ਹੈਗੇ ਨੇ, ਜਿਵੇਂ ਮਸ਼ੀਨ ਵਰਕ ਆ ਜੀ, ਉਹ ਵੀ ਤੁਸੀਂ ਆਪਦੇ ਬਜਟ ਅਨੁਸਾਰ ਕਰਵਾ ਸਕਦੇ ਹੋ, ਕਢਾਈ ਵੱਧ ਘੱਟ ਵੀ ਕਰਵਾ ਸਕਦੇ ਹੋਗੇ। ਤੇ ਆਹ ਆ ਗਏ ਜੀ ਬਾਬਾ ਦੀਪ ਸਿੰਘ ਜੀ ਦਾ, ਇਹ ਵੀ ਤੁਸੀਂ ਦੇਖ ਸਕਦੇ ਹੋ ਜੀ ਵੀ ਕਿੰਨਾ ਸੋਹਣਾ ਇਹ ਤਿਆਰ ਕੀਤਾ ਹੋਇਆ ਹੈਗਾ। ਸੋ ਵਾਹਿਗੁਰੂ ਸਭ ਤੇ ਭਲੀ ਕਰੇ। ਜਿਵੇਂ ਆਪਾਂ ਘਰ 'ਚ ਕੋਈ ਵੀ ਸਿਨਰੀ ਵਗੈਰਾ ਬਣਾਉਣੀ ਹੈ ਤਾਂ ਆਪਾਂ ਇਹਨੂੰ ਜੜਵਾ ਸਕਦੇ ਹੈਗੇ। ਇਹ ਵੀ ਬਹੁਤ ਸੋਹਣੇ ਜਿਹੜੇ ਮਸ਼ੀਨ ਤੇ ਤਿਆਰ ਕੀਤਾ ਹੋਇਆ ਹੈਗਾ। ਤੇ ਇਹ ਭੈਣੇ ਕਈ ਤਿਆਰ ਕਰੇ ਹੋਏ ਨੇ ਹਨਾ ਜਿਵੇਂ?
ਹਾਂਜੀ ਭੈਣੇ, ਇਹ ਆਪਾਂ ਕਾਫੀ ਅਮਾਉਂਟ ਦੇ ਵਿੱਚ ਰੈਡੀ ਕੀਤੀਆਂ ਸੀਗੀਆਂ। ਇਹਨਾਂ ਦੇ ਨਾਲ ਕਾਫੀ ਉਹਨਾਂ ਨੇ ਕਸਟਮਰ ਨੇ ਆਪਣੇ ਤੋਂ ਫਰੇਮਿੰਗ ਵੀ ਕਰਵਾਈ ਹੈਗੀ।
ਠੀਕ ਹੈ ਜੀ। ਤੇ ਆਹ ਵਾਲੀ ਆ ਗਈ ਜੀ 35 ਅੱਖਰੀ
ਆਪਣੇ ਜਿਹੜੇ ਗੁਰਮੁਖੀ ਦੇ ਹੋ ਗਏ। ਹਾਂਜੀ। ਇਹ ਵਾਲੀ ਚੀਜ਼ ਵੀ ਆਪਾਂ ਇਸੇ ਮਸ਼ੀਨ ਦੇ ਉੱਪਰ ਰੈਡੀ ਕੀਤੀ ਹੋਈ ਆ।
ਹਾਂਜੀ, ਜਿਵੇਂ ਆਹ ਦੇਖ ਸਕਦੇ ਹੋ ਵੀ ਜਿਵੇਂ ਘਰ 'ਚ ਫਰੇਮ ਲਾਉਣਾ ਹੋਵੇ, ਗੁਰਮੁਖੀ ਲਿਪੀ, ਇਹ ਵੀ ਬਹੁਤ ਸੋਹਣੀ ਤਿਆਰ ਕਰੀ ਹੋਈ ਹੈ ਜੀ। ਇਹ ਮਸ਼ੀਨੀ ਵਰਕ ਹੀ ਆ ਗਿਆ ਭੈਣੇ ਹਨਾ?
ਹਾਂਜੀ ਭੈਣੇ, ਆਹ ਵਾਲਾ ਆਪਾਂ ਸਾਰਾ ਇਸੇ ਮਸ਼ੀਨ ਦੇ ਉੱਪਰ ਰੈਡੀ ਕੀਤਾ ਹੋਇਆ।
ਹਾਂਜੀ, ਤੇ ਆਹ ਰੱਖੜੀ ਤੇ ਜੀ ਆਹ ਵੀ ਆਪਾਂ ਜਿਹੜੀ ਸਿਨਰੀ ਉਹ ਤਿਆਰ ਕਰਵਾ ਸਕਦੇ ਆਂਗੇ। ਜਿਵੇਂ ਹੁਣ ਰੱਖੜੀ ਚੱਲ ਰਹੀ ਹੈ ਜੀ, ਭੈਣ ਭਰਾ ਨੂੰ ਗਿਫਟ ਦੇ ਸਕਦੇ ਆਪਾਂ ਆਹ। ਬਹੁਤ ਸੋਹਣੀ ਹੈ ਜੀ ਇਹ ਵੀ। ਤੇ ਇੱਧਰ ਵਾਲਾ ਇਹ ਸੂਟ ਆ ਗਿਆ ਭੈਣੇ ਫੁਲਕਾਰੀ ਦਾ ਜੀ,
ਹਾਂਜੀ ਭੈਣੇ, ਇਹ ਫੁਲਕਾਰੀ ਦਾ ਸੂਟ ਹੈ ਭੈਣੇ, ਇਹ ਵੀ ਵੈਡਿੰਗ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਸੇਲ ਹੋਏ ਸੀਗੇ।
ਠੀਕ ਹੈ ਜੀ।
ਇਹ ਜਾਗੋ ਵਾਸਤੇ ਸਪੈਸ਼ਲ ਆਊਟਫਿਟ ਬਣਦੀ ਹੈ ਭੈਣੇ।
ਹਾਂਜੀ, ਕਿਉਂਕਿ ਕਹਿੰਦੇ ਨੇ ਵੀ ਜਾਗੋ ਤੇ ਪੀਲਾ ਕਲਰ ਹੀ ਪਾਉਣਾ, ਸੋ ਆਪਾਂ ਆਪਦੀ ਚੁਆਇਸ
ਹਾਂਜੀ ਭੈਣੇ, ਹੁਣ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹਲਦੀ ਦਾ ਕਰਕੇ।
ਸਹੀ ਗੱਲ ਹੈ ਜੀ। ਤੇ ਇਸ ਤੋਂ ਇਲਾਵਾ ਇੱਧਰ ਆ ਗਏ ਜੀ, ਆਹ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਇਹ ਮਸ਼ੀਨੀ ਵਰਕ ਹੈ ਤੇ ਤੁਸੀਂ ਇਹਦੀ ਦੇਖ ਸਕਦੇ ਹੋ ਫਿਨਿਸ਼ਿੰਗ ਕਿੰਨੀ ਸੋਹਣੀ ਹੈਗੀ। ਸੋ ਬਹੁਤ ਸੋਹਣਾ ਜਿਹੜਾ ਵਰਕ ਉਹ ਕਰਦੇ ਨੇ ਜੀ। ਤੇ ਇੱਧਰ ਜਿਹੜੇ ਕਲਰ ਆ ਉਹ ਤੁਸੀਂ ਆਪਦੇ ਅਨੁਸਾਰ ਜਿਹੜੇ ਕਸਟਮਾਈਜ਼ ਕਰਵਾ ਸਕਦੇ ਹੋ। ਸਟੱਫ ਵੀ ਤੁਸੀਂ ਮਤਲਬ ਵੀ ਜਿਵੇਂ ਹੁੰਦਾ ਆਪਾਂ ਨੂੰ ਵੀ ਆਪਾਂ ਅਲੱਗ ਜਿਵੇਂ ਕਾਟਨ ਦੇ ਕਰਵਾਉਣਾ, ਸਿਲਕ ਤੇ ਕਰਵਾਉਣਾ, ਜਿਵੇਂ ਹੁਣ ਚੱਲਦੇ ਨੇ ਟ੍ਰੈਂਡ ਦੇ ਹਿਸਾਬ ਨਾਲ ਜਿਹੜੇ ਸਟੱਫ, ਉਹ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਇੱਕ ਆਹ ਦੇਖੋ ਜੀ, ਕਿੰਨਾ ਸੋਹਣਾ ਮਤਲਬ ਇਹ ਤੇ ਵਰਕ ਕੀਤਾ ਹੋਇਆ ਦੀ। ਇਹ ਕੀ ਵਰਕ ਹੈ ਜੀ ਆਹ ਵਾਲਾ?
ਇਹ ਦੀਦੀ ਕੱਚੀ ਛਿੰਦੀ ਦੇ ਵਰਕ ਵੱਜਦਾ ਇਹ।
ਠੀਕ ਹੈ ਜੀ।
ਸਾਟਿਨ ਸਟਿਚ ਵੀ ਬੋਲਦੇ ਆ ਇਹਨੂੰ। ਇਸ ਦੇ ਵਿੱਚ ਜਿਹੜੀ ਇਹ ਵਾਲੀ ਡਿਜ਼ਾਈਨਿੰਗ ਦੇ ਨਾਲ ਨਾਲ ਆਪਣੀ ਇੱਕ ਇਹ ਵਾਲੀ ਡਿਜ਼ਾਈਨਿੰਗ ਵੀ ਮਿਲ ਜੇਗੀ।
ਇਹ ਜ਼ਿਆਦਾ ਟ੍ਰੈਂਡਿੰਗ, ਮਤਲਬ ਟ੍ਰੈਂਡ 'ਚ ਚੱਲ ਰਿਹਾ ਜੀ।
ਹਾਂਜੀ ਹਾਂਜੀ ਭੈਣੇ, ਇਸ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ।
ਹਾਂਜੀ।
ਕਿਉਂਕਿ ਜਿਵੇਂ ਆਪਣੇ ਪਹਿਲਾਂ ਹੱਥ ਨਾਲ ਕੰਮ ਕਰਦੇ ਸੀਗੇ ਆਪਾਂ, ਬੈੱਡ ਸ਼ੀਟ ਵਗੈਰਾ ਵਰਕ ਕਰਦੇ ਸੀ, ਉਸੇ ਤਰ੍ਹਾਂ ਭੈਣੇ ਹੁਣ ਇਹ ਵਾਲਾ ਵਰਕ, ਸੇਮ ਵਰਕ ਸੂਟਾਂ ਤੇ ਹੋ ਰਿਹਾ।
ਹਾਂਜੀ।
ਬਹੁਤ ਸੋਹਣੀ ਚੀਜ਼ ਆ ਭੈਣੇ।
ਤੇ ਆਹ ਮਸ਼ੀਨ ਵਰਕ ਹੀ ਆ ਗਿਆ ਸਾਰਾ ਨਾ?
ਇਸ ਤੋਂ ਬਾਅਦ ਭੈਣੇ ਇਹ ਵਾਲਾ ਮਸ਼ੀਨ ਵਰਕ ਦੇ ਵਿੱਚ ਆਪਾਂ ਰੈਡੀ ਕੀਤਾ। ਇਹ ਵਾਲੇ ਸੂਟ ਆਪਣੇ ਹਾਂਗਕਾਂਗ ਜਾ ਰਹੇ ਹੈਗੇ। ਇਹ ਵਾਲੇ ਭੈਣ ਵੀ ਆਪਾਂ ਨੂੰ ਕਾਫੀ ਸਾਰੇ ਆਰਡਰਸ ਪਲੇਸ ਕਰਵਾਉਂਦੇ ਹੈਗੇ।
ਠੀਕ ਹੈ ਜੀ। ਤੇ ਤੁਸੀਂ ਦੋਸਤੋ ਵਰਕ ਦੇਖ ਸਕਦੇ ਹੋ ਵੀ ਕਿੰਨਾ ਫਿਨਿਸ਼ਿੰਗ ਵਾਲਾ ਗਾ, ਬਹੁਤ ਮਤਲਬ ਸਫਾਈ ਆਈ ਹੋਈ ਹੈਗੀ। ਤੇ ਸੋਹਣੇ
ਇਸ ਦੇ ਨਾਲ ਭੈਣੇ ਦੁਪੱਟੇ ਆ ਜਿਵੇਂ ਹਨਾ, ਆਪਾਂ ਦੁਪੱਟਿਆਂ ਤੇ ਵੀ ਲੈਸਿਸ ਵਗੈਰਾ ਲਗਾ ਕੇ ਫੁੱਲ ਫਿਨਿਸ਼ਿੰਗ ਦੇ ਨਾਲ ਆਪਾਂ ਸੂਟ ਰੈਡੀ ਕਰਕੇ ਦਿੰਦੇ ਆ।
ਠੀਕ ਹੈ ਜੀ। ਮਤਲਬ ਤੁਸੀਂ ਜਿਹੋ ਜਿਹਾ ਚਾਹੋ ਉਹੋ ਜਿਹੇ ਸਟੱਫ ਤੇ ਰੈਡੀ ਕਰਵਾ ਸਕਦੇ ਹੋ, ਨਾਲ ਸਟਿਚਿੰਗ ਵੀ ਕਰਵਾ ਸਕਦੇ ਹੋ, ਚੁੰਨੀ ਤੇ ਜਿਹੋ ਜਿਹੀ ਚਾਹੋ ਉਹੋ ਜਿਹੀ ਜਿਹੜੀ ਲੈਸ ਆ, ਉਹ ਸਾਰਾ ਕੁਝ ਭੈਣ ਵਰਗੇ ਤੁਹਾਨੂੰ ਕਰਕੇ ਦੇਣਗੇ ਜੀ। ਤੇ ਇਧਰ ਆਹ ਵਾਲਾ, ਵਾਹ, ਉਹਦੀ ਆਹ ਕੀ ਸਟੱਫ ਆ ਜੀ?
ਦੀਦੀ, ਇਹ ਚਾਕਲੇਟ ਸਟੱਫ ਹੈਗਾ ਤੇ ਇਹਦੇ ਵਿੱਚ ਆਪਾਂ ਆਰੀ ਵਰਕ ਨਾਲ ਸੂਟ ਕੰਪਲੀਟ ਕੀਤਾ ਹੋਇਆ।
ਦੇਖੋ ਦੋਸਤੋ, ਕਿੰਨੀ ਜ਼ਿਆਦਾ ਸਫਾਈ ਆਈ ਹੋਈ ਜੀ ਤੇ।
ਇਹ ਵਾਲਾ ਵੀ ਆਰਡਰ ਹਾਂਗਕਾਂਗ ਦਾ ਹੀ ਆਰਡਰ ਆ। ਇਹ ਵੀ ਆਪਣੇ ਸੂਟ ਹਾਂਗਕਾਂਗ ਜਾ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ। ਇਸ ਤੋਂ ਇਲਾਵਾ ਆਹ ਵਾਲੇ ਨੇ ਜੀ, ਇਹਨਾਂ ਤੇ ਵੀ ਬਹੁਤ ਸੋਹਣਾ ਜਿਹੜਾ ਵਰਕ ਕੀਤਾ ਹੋਇਆ, ਇਹ ਵੀ ਸਾਰੇ ਮਸ਼ੀਨ ਵਰਕ ਆ ਗਏ ਜੀ। ਤੇ ਆਹ ਵਾਲਾ ਵੀ ਮਸ਼ੀਨੀ ਵਰਕ ਹੈ ਜੀ। ਮਤਲਬ ਕਢਾਈ ਆਪਾਂ ਆਪਦੇ ਅਨੁਸਾਰ ਵੱਧ ਘੱਟ ਕਰਵਾ ਸਕਦੇ, ਜਿਵੇਂ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਤਾਂ ਹੌਲੀ ਜਿਹੀ ਕਢਾਈ ਚਾਹੀਦੀ ਆ ਜਾਂ ਆਪਣਾ ਵੀ ਜ਼ਿਆਦਾ ਹੈਵੀ ਹੋਵੇ, ਸੋ ਉਹਦੇ ਅਨੁਸਾਰ ਤੁਸੀਂ ਜਿਹੜੇ ਕਸਟਮਾਈਜ਼ ਕਰਵਾ ਸਕਦੇ ਹੋ। ਆਹ ਦੇਖੋ ਜੀ, ਇਹ ਸਾਰਾ ਗਲਮੇ ਦਾ ਡਿਜ਼ਾਈਨ ਆ ਗਿਆ।
ਇਸ ਤੋਂ ਬਾਅਦ ਜਿਵੇਂ ਆ ਫਿਨਿਸ਼ਿੰਗ ਪੱਟੀ ਲਾ ਕੇ ਭੈਣੇ, ਹੁਣ ਸੂਟ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਤਾਂ ਆਪਾਂ ਫਿਨਿਸ਼ਿੰਗ ਪੱਟੀ ਲਾ ਕੇ ਉਵੇਂ ਵੀ ਆਪਾਂ ਸਟਿਚ ਕਰਵਾਉਂਦੇ ਆ।
ਠੀਕ ਹੈ ਜੀ।
ਇਸ ਤੋਂ ਬਿਨਾਂ ਜਿਹੜੇ ਆਪਣੇ ਪਾਰਸਲ ਆ ਭੈਣੇ, ਆਪਣੇ ਆਲ ਇੰਡੀਆ ਜਿਹੜੀ ਪਾਰਸਲ ਦੀ ਸ਼ਿਪਿੰਗ ਆ ਉਹ ਫ੍ਰੀ ਹੁੰਦੀ ਆ। ਤੇ ਜੇ ਕੋਈ ਆਊਟ ਆਫ ਕੰਟਰੀ ਆਪਣੇ ਤੋਂ ਸੂਟ ਮੰਗਵਾਉਂਦਾ ਤਾਂ ਉਹ ਵੀ ਆਪਾਂ ਪਾਰਸਲ ਕਰ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਸਟੱਫ ਕਿਹੜਾ ਕਿਹੜਾ ਦੀ ਆਪਣੇ ਕੋਲ ਮਿਲ ਜੂਗਾ?
ਆਪਣੇ ਕੋਲ ਦੀਦੀ ਸਾਰਾ ਸਟੱਫ ਹੁੰਦਾ, ਜਾਰਜਟ ਸਟੱਫ ਦਾ ਹੁੰਦਾ, ਸਿਲਕ ਪਸ਼ਮੀਨੇ ਦਾ ਸਟੱਫ ਅਵੇਲੇਬਲ ਆ, ਕਾਟਨ ਵੀ, ਜਾਰਜਟ ਵੀ।
ਤੇ ਭੈਣ, ਹੁਣ ਜਿਵੇਂ ਰੱਖੜੀ ਆ ਰਹੀ ਤੇ ਉਹਦੇ ਵਾਸਤੇ ਤਾਂ ਕੋਈ ਆਫਰ ਲਗਾਇਆ ਹੋ ਜੀ ਆਪਾਂ?
ਹਾਂਜੀ ਭੈਣੇ, ਆਪਾਂ ਰੱਖੜੀ ਦੇ ਨਾਲ ਵੀ ਆਪਾਂ ਬਹੁਤ ਸਾਰੇ ਆਫਰਸ ਲਗਾਏ ਹੋਏ ਆ। ਰੱਖੜੀ ਦੇ ਵਿੱਚ ਜੇ ਕੋਈ ਵੀ ਆਪਣੇ ਤੋਂ 2000 ਤੋਂ ਪਲੱਸ ਦੀ ਸ਼ਾਪਿੰਗ ਕਰਦਾ ਜਾਂ 2000 ਤੱਕ ਦੀ ਸ਼ਾਪਿੰਗ ਕਰਦਾ ਤਾਂ ਆਪਾਂ ਉਹਨਾਂ ਦੇ ਲਾਸਟ ਰੱਖੜੀ ਵਾਲੇ ਦਿਨ ਆਪਾਂ ਲੱਕੀ ਡਰਾ ਵੀ ਕੱਢਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇਕਰ ਭੈਣੋ ਤੁਸੀਂ ਲੱਕੀ ਡਰਾ ਵਿੱਚ ਮਤਲਬ ਆਪਣੇ ਵਾਸਤੇ ਐਵੇਂ ਹੁੰਦਾ ਵੀ ਆਪਾਂ ਨੂੰ ਕੋਈ ਲੋਟਰੀ ਨਿਕਲੇ, ਆਪਾਂ ਨੂੰ ਵੀ ਸ਼ੂਟ ਹੋਵੇ ਜੀ ਹਨਾ ਕੋਈ, ਤਾਂ ਤੁਹਾਨੂੰ ਲੱਕੀ ਡਰਾ ਵੀ ਨਿਕਲੂ। ਜੇਕਰ ਤੁਸੀਂ 2000 ਤੋਂ ਵੱਧ ਜਿਹੜੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ ਪਰਚੀਆਂ ਦਿੱਤੀਆਂ ਜਾਣਗੀਆਂ, ਜਿਹਨੂੰ ਵੀ ਲੱਕੀ ਡਰਾ ਨਿਕਲਦਾ ਉਹਨੂੰ ਸੋਹਣੇ ਸੋਹਣੇ ਜਿਹੜੇ ਗਿਫਟ ਵੀ ਮਿਲਣਗੇ। ਤੇ ਭੈਣੇ, ਇਹ ਜਿਹੜਾ ਆਪਣਾ ਸਤਿਗੁਰ ਬੁਟੀਕ ਹੈ, ਕਿੱਥੇ ਰਹਿ ਜਾਂਦਾ ਜੀ?
ਭੈਣੇ, ਇਹ ਗਊਸ਼ਾਲਾ ਦੇ ਕੋਲ ਰਹਿ ਜਾਂਦਾ, ਡਾਕਟਰ ਲਹਿਰੀ ਵਾਲੇ ਹਸਪੀਟਲ ਦੇ ਕੋਲ।
ਠੀਕ ਹੈ ਜੀ।
ਤਾਂ ਬਹੁਤ ਸਾਰੀਆਂ ਭੈਣਾਂ ਭੁਲੇਖਾ ਖਾ ਜਾਂਦੀਆਂ ਭੈਣੇ, ਉਹ ਦੂਸਰੇ ਗਊਸ਼ਾਲਾ ਵਾਲੇ ਰੋਡ ਤੇ ਚਲੀ ਜਾਂਦੀਆਂ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਆ, ਇਹ ਡਾਕਟਰ ਲਹਿਰੀ ਵਾਲਾ ਜਿਹੜਾ ਹੈਗਾ ਉਹਦੇ ਕੋਲ ਰਹਿ ਜਾਂਦਾ।
ਠੀਕ ਹੈ। ਤੇ ਦੀ ਆਪਣਾ ਨੰਬਰ ਵੀ ਬੋਲ ਦਿਓ ਜੀ।
ਹਾਂਜੀ ਹਾਂਜੀ ਜੀ, 7986976233।
ਤੇ ਨੰਬਰ ਆਪਾਂ ਮੈਂਸ਼ਨ ਵੀ ਕਰ ਦਾਂਗੇ ਤੇ ਤੁਸੀਂ ਕੰਟੈਕਟ ਕਰਕੇ ਜਿਹੜੇ ਸੂਟ ਆ ਉਹ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਕੰਮ ਹੈ। ਤੁਸੀਂ ਮੇਰਾ ਨਾਮ ਲੈ ਕੇ ਜੇਕਰ ਸੂਟ ਰੈਡੀ ਕਰਵਾਓਗੇ ਤਾਂ ਤੁਹਾਨੂੰ ਕੁਝ ਲੈਸ ਵੀ ਮਿਲੂਗਾ। ਸੋ ਜਰੂਰ ਆਉਣਾ ਜੀ ਸਤਿਗੁਰ ਬੁਟੀਕ ਤੇ। ਤੇ ਇਹ ਹੈਗਾ ਜੀ ਆਪਣੇ ਰਾਮੇ 'ਚ।